ਨਮਸਕਾਰ ਤੇ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਹਾਂ ਮੋਹਿਤ ਬਖਸ਼ੀ, ਲੈ ਕੇ ਗੱਲ ਪੰਜਾਬ ਦੀ। ਗੱਲ ਪੰਜਾਬ ਦੀ ਡਿਬੇਟ ਸ਼ੋ ਇਸ ਕਰਕੇ ਹੈ ਤਾਂ ਕਿ ਪੰਜਾਬੀਆਂ ਦੇ ਜਿਹੜੇ ਹੱਕ ਦੀ ਗੱਲ ਹੈ ਉਹ ਰੱਖੀ ਜਾ ਸਕੇ, ਉਹਦੇ ਮੁੱਦੇ ਨੂੰ ਚਰਚਾ ਦਾ ਵਿਸ਼ੇ ਬਣਾਇਆ ਜਾ ਸਕੇ। ਇਸੇ ਕਰਕੇ ਅੱਜ ਫਿਰ ਲੈ ਕੇ ਹਾਜ਼ਰ ਹੋਏ ਹਾਂ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤੀ ਚੋਣਾਂ ਦੇ ਪਰਿਣਾਮ ਤੇ ਰਿਜ਼ਲਟ ਤੇ ਜਿਹੜੀ ਵੱਖ-ਵੱਖ ਪਾਰਟੀਆਂ ਦੀ ਜਿਹੜੀ ਉਮੀਦ ਸੀਗੀ ਉਹ ਕੀ ਪੂਰੀ ਹੋਈ, ਕੀ ਇਹ 2027 ਦਾ ਸੈਮੀਫਾਈਨਲ ਸੀਗਾ, ਕੀ ਵਾਕਈ ਹੁਣ 2027 ਲਈ ਆਮ ਆਦਮੀ ਪਾਰਟੀ ਨੇ ਜਿਹੜੀ ਬੰਪਰ ਜਿੱਤ ਹਾਸਲ ਕੀਤੀ ਹੈ ਉਹਦਾ ਫਤਵਾ ਜਿਹੜਾ ਮਿਲਿਆ ਜਨਤਾ ਦਾ ਉਹ 2027 ਚ ਕੀ ਕਹਿੰਦਾ ਹੈ। ਅਕਾਲੀ ਦਲ ਜਿਹਦੀ ਇੱਕ ਵਾਰੀ ਫੇਰ ਵਾਪਸੀ ਹੋਈ ਹੈ, ਉਸ ਤੋਂ ਇਲਾਵਾ ਕਾਂਗਰਸ ਵੀ ਜਿਹੜਾ ਹੈ ਸੈਕਿੰਡ ਨੰਬਰ ਤੇ ਮੇਨ ਆਪੋਜੀਸ਼ਨ ਦਲ ਬਣਿਆ ਰਿਹਾ, ਹਾਲਾਂਕਿ ਨੰਬਰ ਬਹੁਤ ਜ਼ਿਆਦਾ ਘਟਿਆ ਹੈ, ਪਰ BJP ਲਈ ਕਈ ਸਵਾਲ ਖੜੇ ਹੋ ਰਹੇ ਨੇ। ਰਿਜ਼ਲਟ ਜਿਹੜਾ ਹੈ ਉਹ ਬਹੁਤ ਸੇ ਸਵਾਲ, ਬੜੇ ਸਵਾਲ ਨੇ ਉਹ ਖੜੇ ਕਰ ਰਿਹਾ, ਪਰ ਕੀ ਵਾਕਈ ਹੀ ਇਹ ਚੋਣਾਂ ਜਿਹੜੀਆਂ ਨੇ ਉਹ ਸੈਮੀਫਾਈਨਲ ਸੀਗਾ? ਕਿਉਂਕਿ ਸੈਮੀਫਾਈਨਲ ਤਾਂ ਆਮ ਆਦਮੀ ਪਾਰਟੀ ਨੇ ਜਿੱਤ ਲਿਆ, ਪਰ 48% ਵੋਟਾਂ ਪਈਆਂ, ਯਾਨੀ ਪੰਜਾਬ ਦੇ ਅੱਧੇ ਵੋਟਰਸ ਨੇ ਵੋਟਾਂ ਨਹੀਂ ਪਾਈਆਂ। ਹੁਣ ਇਹ 20% ਦਾ ਜਿਹੜਾ ਫੇਰ ਹੈ, 20% ਕਿਉਂ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਲੋਕ ਸਭਾ, ਵਿਧਾਨ ਸਭਾ ਤੇ ਲੋਕ ਸਭਾ 'ਚ VOTING ਜ਼ਿਆਦਾ ਹੁੰਦੀ ਹੈ, ਪਰ ਜੇ VOTING ਹੋਈ ਤਾਂ ਫਿਰ ਕੀ ਹੋਏਗਾ, ਜੇ VOTING ਦਾ ਸਰੂਪ ਬਦਲਿਆ ਤਾਂ ਫਿਰ ਕੀ ਹੋਏਗਾ, ਇਸੇ ਮੁੱਦੇ ਤੇ ਅੱਜ ਅਸੀਂ ਚਰਚਾ ਕਰਾਂਗੇ ਤੇ ਸਾਡੇ ਨਾਲ ਜੁੜਨਗੇ ਵੱਖ-ਵੱਖ ਪਾਰਟੀਆਂ ਦੇ ਬੁਲਾਰੇ, ਜਿਹਦੇ ਚੋਂ ਆਮ ਆਦਮੀ ਪਾਰਟੀ ਦੇ ਬੁਲਾਰੇ ਵੀ ਹੋਣਗੇ ਕਰਨਵੀਰ ਸਿੰਘ ਜੀ, ਉਸ ਤੋਂ ਇਲਾਵਾ ਵਿਨੋਦ ਭਾਰਤੀ ਜੀ ਹੋਣਗੇ ਕਾਂਗਰਸ ਪਾਰਟੀ ਤੋਂ, ਅਮਰਦੀਪ ਜੀ ਹੋਣਗੇ ਸ਼੍ਰੋਮਣੀ ਅਕਾਲੀ ਦਲ ਤੋਂ ਤੇ ਇਕਬਾਲ ਸਿੰਘ ਚੰਨੀ ਜੀ ਹੋਣਗੇ BJP ਤੋਂ। ਸਾਰੇ ਜਿੰਨੇ ਵੀ ਬੁਲਾਰੇ ਨੇ ਤੁਸੀਂ ਹੁਣ ਸਕਰੀਨ ਤੇ ਦੇਖ ਸਕਦੇ ਹੋ। 2 ਦਿਨ ਲੱਗ ਗਏ ਪੂਰੇ ਰਿਜ਼ਲਟ ਆਉਣ 'ਚ, ਪਰ ਰਿਜ਼ਲਟ ਦੀ ਪੂਰੀ ਫਿਲਮੋਗ੍ਰਾਫੀ ਕੀਤੀ ਗਈ ਹੈ, ਫਿਲਮਾਇਆ ਗਿਆ ਹੈ ਸਾਰਿਆਂ ਨੂੰ, ਕਿਉਂਕਿ ਲਗਾਤਾਰ ਆਵਾਜ਼ ਉੱਠ ਰਹੀ ਸੀ ਵਿਪਕਸ਼ ਵੱਲੋਂ ਕਿ ਸਾਡਾ ਜਿਹੜਾ ਪੂਰਾ ਅਗਰ ਜੇ ਦੇਖਿਆ ਜਾਏ ਤਾਂ ਫਿਰ ਕਿਤੇ ਨਾ ਕਿਤੇ ਧੱਕਾਸ਼ਾਹੀ ਦਾ ਆਰੋਪ ਜਿਹੜਾ ਹੈ ਉਹ ਲਾਇਆ ਗਿਆ ਸੀ। ਪਰ ਹੁਣ ਖੁਦ ਮੁੱਖ ਮੰਤਰੀ ਭਗਵੰਤ ਮਾਨ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਉਹਨਾਂ ਦੇ ਕਹਿਣਾ ਹੈ ਕਿ ਇਹ ਫਤਵਾ ਜਿਹੜਾ ਹੈ ਜਨਤਾ ਦੀ ਅਦਾਲਤ ਦਾ ਫਤਵਾ ਹੈ ਤੇ ਉਹ ਸਰ ਮੱਥੇ ਤੇ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਬਹੁਤ ਸੀ ਇਹੋ ਜਿਹੀ ਕਨਸਟੀਟੂਐਂਸੀਆਂ ਨੇ ਜਿੱਥੇ ਸਿਰਫ ਆਮ ਆਦਮੀ ਪਾਰਟੀ ਨਹੀਂ ਜਿੱਤੀ ਬਲਕਿ ਅਕਾਲੀ ਦਲ ਜਿੱਤੀ ਹੈ, ਕਾਂਗਰਸ ਜਿੱਤੀ ਹੈ, BJP ਹਾਲਾਂਕਿ ਉਹ ਪ੍ਰਦਰਸ਼ਨ ਜਿਹੜਾ ਸੀਗਾ ਉਹ ਨਹੀਂ ਕਰ ਪਾਈ ਜਿਹਨੂੰ ਲੈ ਕੇ ਚਰਚਾ ਸੀਗੀਆਂ। ਪਰ ਹੁਣ ਦੇਖਦੇ ਹਾਂ ਕਿ ਅੱਗੇ ਕੀ ਹੋਏਗਾ, ਕਿਉਂਕਿ ਲਗਾਤਾਰ ਜਿਹੜਾ ਹੈ ਉਹ ਤਸਵੀਰ ਬਦਲੀ ਹੈ, ਜਿਮਨੀ ਚੋਣਾਂ 'ਚ ਬਦਲੀ ਹੈ। ਉਸ ਸੰਗਰੂਰ ਚੋਣ ਸਭ ਤੋਂ ਪਹਿਲਾਂ ਜਿਮਨੀ ਚੋਣ ਸੀਗੀ, ਜਿਹਦੇ ਬਾਅਦ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਝਟਕਾ ਲੱਗਿਆ ਸੀ, ਪਰ ਉਸ ਤੋਂ ਬਾਅਦ ਜੇ ਹੋਈ ਜਿਮਨੀ ਚੋਣਾਂ 'ਚ ਆਮ ਆਦਮੀ ਪਾਰਟੀ ਜਿੱਤਦੀ ਆਈ। ਬਰਨਾਲਾ ਜਿਹੜਾ ਕਿ ਉਹਨਾਂ ਦਾ ਗੜ੍ਹ ਮੰਨਿਆ ਗਿਆ, ਪਹਿਲਾਂ ਸੰਗਰੂਰ ਫਿਰ ਬਰਨਾਲਾ, ਦੋਨੋਂ ਸੀਟਾਂ ਤੇ ਹਾਰ ਹੋਈ। ਹੁਣ ਪਰ ਚੌਂਕਾਉਣ ਵਾਲੇ ਜਿਹੜੇ ਆંકੜੇ ਨੇ ਉਹ ਅਕਾਲੀ ਦਲ ਨੇ। ਅਕਾਲੀ ਦਲ ਦਾ ਮੰਨਣਾ ਹੈ ਕਿ ਜਿਹੜੀ ਵੀ ਤਸਵੀਰ ਹੈ ਉਹ ਹੁਣ ਅਸੀਂ 2027 ਚ ਬਦਲਾਂਗੇ। ਇਹਦੇ ਤੇ ਅਸੀਂ ਗੱਲ ਵੀ ਕਰਾਂਗੇ ਕਿ ਵਾਕਈ ਜਿਹੜਾ ਕਿਹਾ ਜਾ ਰਿਹਾ ਸੀ ਕਿ ਡਾਇਨਾਸੌਰ ਆ ਸਕਦੇ ਨੇ ਪਰ ਅਕਾਲੀ ਦਲ ਨਹੀਂ ਆ ਸਕਦਾ, ਉਹ ਤਸਵੀਰ ਸਹੀ ਹੁੰਦੀ ਹੋਈ ਨਜ਼ਰ ਆ ਰਹੀ ਹੈ ਜਾਂ ਫਿਰ ਉਹਦੇ ਉਲਟ ਤਸਵੀਰ ਨਜ਼ਰ ਆ ਰਹੀ ਹੈ? ਕਿਉਂਕਿ ਜੇ ਗੱਲ ਕਰੀਏ 347 ਚੋਂ 218 ਜ਼ਿਲ੍ਹਾ ਪਰਿਸ਼ਦ ਦੀ ਚੋਣ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਨੇ ਜਿੱਤੀ ਹੈ, 62 ਜਿਹੜੀ ਹੈ ਉਹ ਕਾਂਗਰਸ ਪਾਰਟੀ ਨੇ ਜਿੱਤੀ ਹੈ ਤੇ 46 ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੇ ਜਿੱਤੀ ਹੈ। BJP ਨੇ ਵੀ ਆਪਣਾ ਖਾਤਾ ਖੋਲ੍ਹਿਆ ਹੈ ਤੇ ਜੇ 7 ਸੀਟਾਂ ਜਿਹੜੀਆਂ ਨੇ ਉਹ ਉਹਨਾਂ ਦੇ ਕੋਲ ਆਈਆਂ ਨੇ। ਬੀਐਸਪੀ ਵੀ ਆਪਣੀ ਖਾਤਾ ਜਿਹੜਾ ਖੋਲ੍ਹਣ 'ਚ ਕਾਮਯਾਬ ਰਹੀ ਤੇ 3 ਸੀਟਾਂ ਤੇ ਬੀਐਸਪੀ ਜਿਹੜੀ ਹੈ ਉਹਨੇ ਆਪਣੀ ਭੂਮਿਕਾ ਜਿਹੜੀ ਹੈ ਉਹ ਦਰਜ ਕਰਾਈ ਹੈ। ਤੇ ਤੁਸੀਂ ਸਮਝ ਸਕਦੇ ਹੋ ਲਗਾਤਾਰ ਜਿਹੜਾ ਰਿਜ਼ਲਟ ਆਇਆ ਹੈ ਉਹ ਕਿਤੇ ਨਾ ਕਿਤੇ ਦੱਸਦਾ ਹੈ ਕਿ ਅਕਾਲੀ ਦਲ ਜਿਹੜਾ ਹੈ ਉਹ ਵੀ ਪਰਫਾਰਮੈਂਸ ਕਰ ਰਿਹਾ ਹੈ। ਤੇ ਸਾਡੇ ਨਾਲ ਜੁੜ ਚੁੱਕੇ ਨੇ ਕਰਨਵੀਰ ਸਿੰਘ ਜੀ, ਜੁੜ ਚੁੱਕੇ ਨੇ ਆਮ ਆਦਮੀ ਪਾਰਟੀ ਤੋਂ, ਵਿਨੋਦ ਭਾਰਤੀ ਜੀ ਕਾਂਗਰਸ ਪਾਰਟੀ ਤੋਂ ਤੇ ਨਾਲ ਹੀ ਅਮਰਦੀਪ ਸਿੰਘ ਜੀ ਜੁੜ ਚੁੱਕੇ ਨੇ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ। ਤਿੰਨਾਂ ਦਾ ਬਹੁਤ-ਬਹੁਤ ਸਵਾਗਤ ਹੈ ਤੇ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਸਰ, ਮੈਂ ਸ਼ੁਰੂ ਕਰਦਾ ਆਮ ਆਦਮੀ ਪਾਰਟੀ ਦੇ ਬੁਲਾਰੇ ਤੋਂ। ਕਰਨਵੀਰ ਜੀ, ਤੁਸੀਂ ਕਿਵੇਂ ਦੇਖਦੇ ਹੋ ਇਹ ਰਿਜ਼ਲਟਸ ਨੂੰ? ਤੁਹਾਡੇ ਆਗੂ ਅੱਜ ਆਏ ਸੀ, ਉਹਨਾਂ ਨੇ ਕਿਹਾ ਕਿ ਜਨਤਾ ਦਾ ਫਤਵਾ ਹੈ ਤੇ ਅਸੀਂ ਕਿਸੇ ਪ੍ਰਕਾਰ ਦੀ ਜਿਹੜੀ ਆ ਉਹ ਅਸੀਂ ਫੇਅਰ ਐਂਡ ਫੇਅਰ ਇਲੈਕਸ਼ਨ ਰੱਖਿਆ, ਪਰ ਕਿਸੇ ਪ੍ਰਕਾਰ ਦੀ ਧੱਕਾਸ਼ਾਹੀ ਨਹੀਂ ਕੀਤੀ, ਜਨਤਾ ਦਾ ਫਤਵਾ ਹੈ। ਆਗੂ ਤਾਂ ਕਹਿ ਰਹੇ ਨੇ ਪਰ ਆਪੋਜੀਸ਼ਨ ਹੱਲੇ ਵੀ ਆਰੋਪ ਲਾ ਰਿਹਾ।
ਤੁਹਾਨੂੰ, ਤੁਹਾਡੇ ਦਰਸ਼ਕਾਂ ਨੂੰ ਤੇ ਮੇਰੇ ਸਾਥੀ ਬੁਲਾਰੇ ਸਾਹਿਬਾਨਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ, ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਅੱਜ ਫਤਵਾ ਦਿੱਤਾ ਹੈ, ਤਾਂ ਉਹਨਾਂ ਦਾ ਧੰਨਵਾਦ ਕਰਨ ਤੋਂ ਮੈਂ ਆਪਣੀ ਗੱਲ ਸ਼ੁਰੂਆਤ ਕਰਾਂਗਾ। ਮੈਂ ਆਪਣੀ ਗੱਲ ਇੱਥੋਂ ਸ਼ੁਰੂ ਕਰਦਾ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਤੇ BJP ਹੈ ਤੇ ਕਾਂਗਰਸ ਹੈ, ਇਹ ਰਿਜ਼ਲਟ ਆਉਣ ਤੋਂ ਪਹਿਲਾਂ ਹੀ ਕਹਿਣ ਲੱਗੇ ਸੀ ਸਾਡੇ ਨਾਲ ਧੱਕਾ ਹੋ ਗਿਆ ਜੀ, ਸਾਡੇ ਨਾਲ ਇਹ ਹੋ ਗਿਆ ਜੀ, ਸਾਡੇ ਨਾਲ ਵਾਹ ਹੋ ਗਿਆ ਜੀ, ਕਿਉਂਕਿ ਇਹਨਾਂ ਨੇ ਸਾਈਨ ਦੇਣੇ ਸ਼ੁਰੂ ਕਰਤੇ ਸੀ। ਜਿਹੜਾ ਫਤਵਾ ਆਉਣ ਵਾਲਾ ਉਹ ਜਿਹੜਾ ਆਮ ਆਦਮੀ ਪਾਰਟੀ ਦੇ ਹੱਕ 'ਚ ਆਉਣ ਵਾਲਾ, ਸਰਕਾਰ ਦੇ ਹੱਕ 'ਚ ਆਉਣ ਵਾਲਾ, ਇਹਨਾਂ ਨੂੰ ਲੋਕ ਮੂੰਹ ਨਹੀਂ ਲਾ ਰਹੇ। ਇਸ ਚੀਜ਼ ਦੀ ਇਹਨਾਂ ਨੇ ਤਿਆਰੀ ਜਿਹੜੀ ਹੈ, ਜਿਹੜਾ ਪਿੜ ਬੰਨਣਾ ਸੀਗਾ, ਇਹਨਾਂ ਨੇ ਪਹਿਲਾਂ ਪਿੜ ਬੰਨਣਾ ਸ਼ੁਰੂ ਕਰ ਦਿੱਤਾ ਸੀਗਾ। ਹੋਇਆ ਵੀ ਐਵੇਂ ਇਹਨਾਂ ਦੀਆਂ ਆਸਾਂ ਤੇ, ਜਿਵੇਂ ਸਾਡੀ ਆਸ ਸੀਗੀ ਸਾਨੂੰ ਰਿਜ਼ਲਟ ਮਿਲਿਆ, ਇਹਨਾਂ ਦੀ ਆਸਾਂ ਨਾਲ ਮੁਰਾਦਾਂ ਹੁੰਦੀਆਂ ਨੇ। ਉਹ ਕਹਿੰਦੇ ਨੇ ਇਹਨਾਂ ਨੂੰ ਆਸ ਦੇ ਨਾਲ ਮੁਰਾਦ ਇਹ ਮਿਲੀ ਹੈ ਕਿ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਜਿੱਥੇ ਖੱਲ ਖੁੰਝੇ ਲਾ ਰੱਖਿਆ ਸੀਗਾ ਪਹਿਲਾਂ, ਉੱਥੇ ਹੀ ਲਾ ਕੇ ਰੱਖਿਆ। ਤੇ ਜਿਹੜਾ ਅਕਾਲੀ ਦਲ ਦੀ ਤੁਸੀਂ ਗੱਲ ਕਰਦੇ ਹੋ, ਜੇ ਤੁਸੀਂ ਅਕਾਲੀ ਦਲ, ਤੁਸੀਂ ਬਠਿੰਡਾ ਬੈਲਟ ਦੇ ਵਿੱਚ ਮਾੜੀ ਮੋਟੀਆਂ ਕਿਸੇ ਵੀ ਸੀਟ ਦੇ ਵਿੱਚ ਇਹ ਜਿਹੜਾ ਇੰਨੀਆਂ ਸੀਟਾਂ ਜਾਂ ਇੰਨੀਆਂ ਵੋਟਾਂ ਲੈਣ ਦੇ ਵਿੱਚ ਕਾਮਯਾਬ ਨਹੀਂ ਹੋਏ ਹੈਗੇ। ਜੇ ਆਪਾਂ ਨੂੰ ਵਿਧਾਨ ਸਭਾ ਦੇ ਨਾਲ ਚੇਂਜ ਕਰਕੇ ਦੇਖਦੇ ਹਾਂ ਕਿ ਉਹ ਜਿੱਤਦੇ ਹੋਣ, ਲੇਕਿਨ ਬਠਿੰਡਾ ਬੈਲਟ ਦੇ ਵਿੱਚ ਜ਼ਰੂਰ ਇਹਨਾਂ ਦੀਆਂ ਜਿਹੜੀਆਂ ਥੋੜ੍ਹੇ ਬਹੁਤੇ ਸੀਟਾਂ ਆਈਆਂ ਨੇ, ਲੇਕਿਨ ਪੰਜਾਬ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਸਿਟਿੰਗ ਗਵਰਨਮੈਂਟ ਨੇ ਬਿਲਕੁਲ ਵੀ ਧੱਕਾ ਨਹੀਂ ਕੀਤਾ ਹੈਗਾ। ਮੈਂ ਅਕਾਲੀ ਦਲ ਦੀ ਵਾਲੀ ਚੋਣ ਵੀ ਦੇਖੀ ਹੋਈ ਹੈ ਜੀ, ਮੈਂ ਕਾਂਗਰਸ ਦੀ ਚੋਣ ਵੀ ਦੇਖੀ ਹੋਈ ਹੈ। ਜੋ ਉਹਨਾਂ ਦੇ ਟਾਈਮ ਧੱਕੇ ਹੁੰਦੇ ਸੀਗੇ, ਲੁੱਟਾਂ ਹੁੰਦੀਆਂ ਸੀ, ਕੁੱਟਾਂ ਹੁੰਦੀਆਂ ਸੀਗੀਆਂ ਵੋਟਾਂ ਦੀਆਂ, ਤੇ ਰਿਟਰਨਿੰਗ ਅਫਸਰਾਂ ਦੇ ਘੇਰ ਘੇਰ ਕੇ ਇਹਨਾਂ ਨੇ ਕਾਗਜ਼ ਖੋਹੇ ਜਾਂਦੇ ਸੀਗੇ, ਉਹ ਗੱਲ ਬਿਲਕੁਲ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਿਲਕੁਲ ਨਹੀਂ ਕੀਤੀ, ਕਿਉਂਕਿ ਅਸੀਂ ਦੇਖਣਾ ਚਾਹੁੰਦੇ ਸੀਗੇ ਪੰਜਾਬ ਦੇ ਲੋਕ ਸਾਨੂੰ ਕਿੱਥੇ ਕੁ ਦੇਖ ਰਹੇ ਨੇ, ਇਹ ਆਂਕਲਨ ਸੀਗਾ। ਮੈਂ ਧੰਨਵਾਦ ਕਰਦਾ ਪੰਜਾਬ ਦੇ ਲੋਕਾਂ ਦਾ, ਉਹਨਾਂ ਨੇ ਸਾਡੇ ਹੱਕ ਦੇ ਵਿੱਚ ਕਲੀਅਰ ਕੱਟ ਜਿਹੜਾ ਉਹ ਫਤਵਾ ਦਿੱਤਾ ਹੈ। ਤੇ ਉਸ ਤੋਂ ਬਾਅਦ ਜਿਹੜੀ ਕਾਂਗਰਸ ਦੀ ਗੱਲ, ਜਿਹੜੀ ਕਾਂਗਰਸ ਕਹਿੰਦੀ ਹੁੰਦੀ ਸੀਗੀ, ਕਹਿੰਦੇ ਜੀ ਇਹਨਾਂ ਨੇ ਬੈਲਟ ਪੇਪਰ ਬਣਾ ਲਏ ਜੀ, ਹੋਰ ਬਣਾ ਲਏ ਜੀ। ਚੰਨੀ ਸਿਟਿੰਗ ਇਹਨਾਂ ਦੇ ਐਕਸੀਐਮ ਸੀਗੇ, ਇੰਨੇ ਗੰਭੀਰ ਇਲਜ਼ਾਮ ਲਾ ਰਹੇ ਸੀਗੇ। ਤੁਸੀਂ ਇਹ ਦੇਖੋ ਉਸ ਗੱਲ ਦੀ ਕਿੰਨੀ ਹਲਕੀ ਗੱਲ ਕਰਕੇ ਗਏ ਨੇ ਉਹ। ਉਹ ਆਪਣਾ ਹਲਕਾ ਦੇਖਣ, ਆਪਣੇ ਹਲਕੇ ਚੋਂ ਬਹੁਮਤ ਦੇ ਵਿੱਚ ਕਾਂਗਰਸ ਜਿੱਤੀ ਆ ਉੱਥੇ, ਜਿੱਥੇ ਚਮਕੌਰ ਸਾਹਿਬ ਤੋਂ ਲੜੇ ਸੀਗੇ। ਫਿਰ ਹੁਣ ਉਹਨਾਂ ਦਾ ਕਿਹੜੀ ਗੱਲ ਝੂਠ ਮੰਨੀਏ? ਹੁਣ ਉਹਨਾਂ ਦੀ ਉਹ ਗੱਲ ਮੰਨੀਏ ਜਿਹੜੀ ਪਹਿਲਾਂ ਕਹਿੰਦੇ ਸੀਗੇ?
ਠੀਕ ਹੈ ਸਰ, ਹੁਣ ਚਲਿਏ, ਚਲੋ ਹੁਣ ਮੈਂ ਵਿਨੋਦ ਭਾਰਤੀ ਜੀ ਦੇ ਕੋਲ ਸਿੱਧਾ ਚੱਲਦਾ। ਵਿਨੋਦ ਭਾਰਤੀ ਜੀ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਦਰਸ਼ਨ ਜਿਹੜਾ ਹੈ ਪਹਿਲਾਂ ਜੇ ਦੇਖਿਆ ਜਾਏ ਤਾਂ ਵਿਧਾਨ ਸਭਾ 'ਚ, ਇਕਬਾਲ ਸਿੰਘ ਚੰਨੀ ਜੀ ਵੀ ਸਾਡੇ ਨਾਲ ਜੁੜ ਗਏ ਨੇ, ਬਹੁਤ ਬਹੁਤ ਸਵਾਗਤ ਹੈ ਸਰ। ਵਿਨੋਦ ਭਾਰਤੀ ਜੀ, ਕਿਵੇਂ ਦੇਖੋ ਕਾਂਗਰਸ ਆਪਣਾ ਪ੍ਰਦਰਸ਼ਨ ਖੁਦ ਕਿਵੇਂ ਦੇਖ ਰਹੀ ਹੈ? ਕਿਉਂਕਿ ਲਗਾਤਾਰ ਉਮੀਦ ਤਾਂ ਕਾਂਗਰਸ ਨੂੰ ਇਹ ਸੀ ਕਿ ਬਹੁਤ ਵਧੀਆ ਪ੍ਰਦਰਸ਼ਨ ਹੋਏਗਾ, ਖੁਦ ਰਾਜਾ ਵੜਿੰਗ ਵੀ ਕਹਿ ਰਹੇ ਸੀ ਕਿ ਅਸੀਂ ਅੱਛਾ ਪ੍ਰਦਰਸ਼ਨ ਕਰ ਰਹੇ ਹਾਂ, ਪਰ ਕਮੀ ਕਿੱਥੇ ਰਹਿ ਗਈ?
ਸਭ ਤੋਂ ਪਹਿਲਾਂ ਆਪ ਜੀ ਨੂੰ ਤੇ ਪੈਨਲ 'ਚ ਬੈਠੇ ਸਾਰੇ ਸਾਥੀਆਂ ਨੂੰ ਪਿਆਰ ਭਰੀ ਨਮਸਕਾਰ, ਸਤਿ ਸ਼੍ਰੀ ਅਕਾਲ। ਦੇਖੋ, ਗੱਲ ਇਹ ਹੈ ਕਿ ਜੋ ਕੁਝ ਹੋਇਆ, ਇਹ ਲੋਕਤੰਤਰ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ ਜੋ ਕੁਝ ਸਰਕਾਰ ਨੇ ਕੀਤਾ। ਇਹਨਾਂ ਦੇ ਆਪਣੇ ਹੀ ਲੀਡਰ ਮਨੀਸ਼ ਸਿਸੋਦੀਆ ਨੇ ਕਿਹਾ ਵੀ ਸਾਮ, ਦਾਮ, ਦੰਡ, ਭੇਦ, ਲੜਾਈ ਝਗੜਾ, ਗਾਲੀ ਗਲੋਚ, ਡਾਂਗ ਸੋਟਾ, ਜੋ ਵੀ ਕਰਨਾ ਪਵੇ ਆਪਾਂ ਇਲੈਕਸ਼ਨ ਜਿੱਤਣਾ। ਤਾਂ ਉਹਦੇ ਮੁਤਾਬਕ ਹੀ ਇਹਨਾਂ ਨੇ ਉਹਦੀਆਂ ਇੰਸਟਰਕਸ਼ਨਾਂ ਦੇ ਮੁਤਾਬਕ ਹੀ ਕੀਤਾ। ਔਰ ਤੁਸੀਂ ਸਾਰੇ ਚੈਨਲਾਂ ਨੇ ਉਹ ਚਲਾਈ ਖਬਰ ਕਿ ਜਿਹੜੀ ਮੈਡਮ ਦੇ ਕਾਂਗਰਸ ਦੀ ਕੈਂਡੀਡੇਟ ਸੀ ਮਹਿਲਾ, ਉਹਨਾਂ ਦੇ ਪੇਪਰ ਖੋਹੇ ਗਏ। ਉਹ ਬਾਅਦ ਵਿੱਚ ਉਸ ਬੰਦੇ ਦਾ ਤਿਲ ਤੱਕ ਚਿਹਰੇ ਤੋਂ ਨਜ਼ਰ ਆ ਰਿਹਾ ਸੀ ਤੇ ਇਹਨਾਂ ਨੇ ਜਿਹੜੀ FIR ਦਰਜ ਕੀਤੀ ਹੈ ਅਣਪਛਾਤੇ ਬੰਦੇ ਦੇ ਖਿਲਾਫ ਕੀਤੀ ਹੈ। ਸੋ ਇਸ ਕਰਕੇ ਇਹ ਜਿਹੜੀਆਂ ਗੱਲਾਂ ਨੇ, ਇਹ ਕਿੱਦਾਂ ਕਹਿ ਸਕਦੇ ਆ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਏ? How is it possible?
ਫ੍ਰੀ ਐਂਡ ਫੇਅਰ ਕਿੱਦਾਂ ਹੋਏ ਇਹ, ਜਦ ਕਿ ਤੁਸੀਂ ਧੱਕਾ ਕੀਤਾ? ਇਹਨਾਂ ਦਾ ਇਲੈਕਸ਼ਨ ਤਾਂ ਆਮ ਆਦਮੀ ਪਾਰਟੀ ਨੇ ਲੜਿਆ ਹੀ ਨਹੀਂ, ਇਹ ਲੜਿਆ ਪੁਲਿਸ ਨੇ, ਆਫੀਸ਼ੀਅਲ ਮਸ਼ੀਨਰੀ ਨੇ, ਮਿਸਯੂਜ਼ ਆਫ ਆਫੀਸ਼ੀਅਲ ਮਸ਼ੀਨਰੀ ਹੋਈ, ਉਹਨਾਂ ਨੇ ਇਲੈਕਸ਼ਨ ਲੜਿਆ ਇਹਨਾਂ ਦਾ। ਮੈਂ ਤਾਂ ਕਾਂਗਰਸ ਦੇ ਵਰਕਰਸ ਨੂੰ, ਕਾਂਗਰਸ ਦੇ ਉਹਨਾਂ ਲੀਡਰਸ ਨੂੰ ਸਲੂਟ ਕਰਦਾ ਜਿਨ੍ਹਾਂ ਨੇ ਇੰਨੇ ਪ੍ਰੈਸ਼ਰ ਵਿੱਚ, ਇੰਨੇ ਧੱਕੇਸ਼ਾਹੀ ਵਿੱਚ ਵੀ ਸੈਟੀਸਫੈਕਟਰੀ ਸੀਟਾਂ ਲੈ ਲਈਆਂ। ਔਰ ਇਸ ਕਰਕੇ ਇਹ ਜਿਹੜਾ ਲੋਕਤੰਤਰ ਹੈ ਇਹ ਲੁੱਟਿਆ ਗਿਆ, ਇਹ ਜਿੱਤਿਆ ਨਹੀਂ ਗਿਆ। ਲੋਕਤੰਤਰ ਹਾਰਿਆ, ਆਮ ਆਦਮੀ ਪਾਰਟੀ ਜ਼ਰੂਰ ਜਿੱਤੀ ਹੈ। ਇਹ ਤਾਂ
ਸਰ, ਮੈਂ
ਸਰ, ਮੈਂ ਕੱਲ
ਕਲੇਮ।
ਕੱਲ ਦੇਖ ਰਿਹਾ ਸੀ ਵਿਨੋਦ ਭਾਰਤੀ ਜੀ, ਥੋੜਾ ਜਿਹਾ ਸਮਝਣਾ ਚਾਹੁੰਦਾ ਕਿ ਜੇ ਆਮ ਆਦਮੀ ਪਾਰਟੀ ਨੇ ਧੱਕਾਸ਼ਾਹੀ ਕੀਤੀ ਤੇ ਆਪਣੇ ਮੰਤਰੀਆਂ ਦੇ ਆਪਣੇ ਜਿਹੜੇ ਹਲਕੇ ਹਾਰੇ, ਹਲਕੇ ਦੇ ਪਿੰਡ ਹਾਰੇ ਆ, ਜਿਹੜੇ ਵੱਡੇ ਵੱਡੇ ਨਾਂ ਸੀਗੇ ਉਹਨਾਂ ਦੇ, ਉਹਨਾਂ 'ਚ ਧੱਕੇਸ਼ਾਹੀ ਨਹੀਂ ਕੀਤੀ ਜਾਂ ਫਿਰ ਕੀ ਹੋਇਆ?
ਦੇਖ ਰਿਹਾ ਸੀ ਵਿਨੋਦ ਭਾਰਤੀ ਜੀ, ਥੋੜਾ ਜਿਹਾ ਸਮਝਣਾ ਚਾਹੁੰਦਾ ਕਿ ਜੇ ਆਮ ਆਦਮੀ
ਮੈਨੂੰ ਥੋੜਾ ਜਿਹਾ ਸਮਝਾ ਦਿਓ।
ਸਰ, ਉਹਨਾਂ ਦੇ ਆਪਣੇ ਲੀਡਰ ਕਹਿੰਦੇ ਵੀ ਅਸੀਂ ਓਵਰ ਕੌਨਫੀਡੈਂਸ ਚ ਮਾਰੇ ਗਏ, ਵੀ ਸਾਡੇ ਏਰੀਏ ਨੇ ਇੱਥੇ ਸਾਨੂੰ ਕੋਈ ਕੋਸ਼ਿਸ਼ ਕਰਨ ਦੀ ਜ਼ਰੂਰਤ ਨਹੀਂ, ਅਸੀਂ ਘਰ ਬੈਠੇ ਜਿੱਤੇ ਹੋਏ ਆ। ਇਸ ਕਰਕੇ ਉਹ ਹਾਰ ਗਏ ਉੱਥੇ, ਉਹਨਾਂ ਦੇ ਪਿੰਡ ਹਾਰ ਗਏ। ਸੰਧਵਾਂ ਸਾਹਿਬ ਨੇ, ਚਾਹੇ ਕੁਲਦੀਪ ਧਾਲੀਵਾਲ ਹੈ, ਚਾਹੇ ਮੀਤ ਹੇਅਰ ਹੈ, ਚਾਹੇ ਗੈਰੀ ਹੈ, ਕੋਈ ਵੀ ਹੈ ਇਹਨਾਂ ਦਾ ਬੰਦਾ, ਇਹ ਓਵਰ ਕੌਨਫੀਡੈਂਸ ਚ ਮਾਰੇ ਗਏ।
ਠੀਕ ਹੈ ਸਰ,
ਜੇਕਰ ਇਹਨਾਂ ਨੂੰ ਪਹਿਲਾਂ ਪਤਾ ਹੁੰਦਾ, ਪੁਲਿਸ ਦਾ ਪਹਿਰਾ ਲਾ ਲੈਂਦੇ ਉੱਥੇ ਵੋਟਾਂ ਕੋਲਾਂ ਦੇ।
ਠੀਕ ਹੈ ਸਰ, ਠੀਕ ਹੈ ਸਰ।
ਸੋ ਇਸ ਕਰਕੇ।
ਇੱਕ ਇੱਕ ਕਮੈਂਟ ਮੈਂ ਸਾਰਿਆਂ ਤੋਂ ਲੈ ਲਾਂ ਵਿਨੋਦ ਭਾਰਤੀ ਜੀ, ਤੇ ਮੇਰੀ ਇੱਕ ਗੁਜ਼ਾਰਿਸ਼ ਹੈ ਕਿ ਜੇ ਗੱਡੀ ਤੁਸੀਂ ਸਾਈਡ ਲਾਓ ਕਿਉਂਕਿ ਟੈਕਨੀਕਲ ਇਸ਼ੂ ਆ ਰਿਹਾ ਤੁਹਾਡੇ ਨਾਲ, ਥੋੜਾ ਜਿਹਾ ਦਿੱਕਤ ਆ ਰਹੀ ਹੈ। ਮੈਂ ਸਿੱਧਾ ਚੱਲਦਾ ਸ਼੍ਰੋਮਣੀ ਅਕਾਲੀ ਦਲ ਦੇ ਅਮਰਦੀਪ ਜੀ ਕੋਲ। ਸਰ, ਸਿੰਘ ਸਾਹਿਬ, ਸਭ ਤੋਂ ਵੱਡੀ ਗੱਲ ਹੈ ਅਕਾਲੀ ਦਲ, ਮੈਂ ਹੁਣੇ ਦੇਖ ਰਿਹਾ ਸੀ ਆંકੜਾ ਵਾਈਜ਼ ਜਿਹੜਾ ਦੇਖ ਰਿਹਾ ਉਹਦਾ ਮੈਂ ਦੱਸ ਦੇਣਾ ਇੱਕ ਵਾਰੀ ਬਕਾਇਦਾ, ਮੈਂ ਜਿਹੜਾ ਆਪਣੇ ਲੈਪਟਾਪ 'ਚ ਦੇਖ ਰਿਹਾ ਉਹਦੇ ਮੁਤਾਬਕ ਜ਼ਿਲ੍ਹਾ ਪਰਿਸ਼ਦ ਦੀ ਜਿਹੜੀ 13 ਸੀਟਾਂ ਨੇ ਮੁਕਤਸਰ ਸਾਹਿਬ 'ਚ, ਉਹਦੇ 'ਚੋਂ ਆਪ 8 5 ਜਿੱਤੀ ਹੈ, ਸ਼੍ਰੋਮਣੀ ਅਕਾਲੀ ਦਲ 7 ਜਿੱਤੀ ਹੈ। ਮੁਕਤਸਰ ਸਾਹਿਬ 'ਚ 12 20 ਜ਼ੋਨ ਨੇ, ਉਹਦਾ 'ਚੋਂ ਪੰਚਾਇਤ ਸਮਿਤੀ ਦੇ 17 ਸ਼੍ਰੋਮਣੀ ਅਕਾਲੀ ਦਲ ਜਿੱਤੀ ਹੈ ਤੇ 3 ਜਿਹੜੀ ਹੈ ਆਪ ਜਿੱਤੀ ਹੈ। ਇਹੀ ਹਾਲ ਜਿਹੜਾ ਹੈ ਲੰਬੀ ਸੀਟ ਤੇ ਵੀ ਹੋਇਆ ਹੈ। ਲੰਬੀ ਸੀਟ ਤੇ ਵੀ ਅਕਾਲੀ ਦਲ ਜਿਹੜਾ ਹੈ, ਮਲੋਟ ਬੇਸ਼ੱਕ ਆਮ ਆਦਮੀ ਪਾਰਟੀ ਜਿੱਤੀ ਹੈ, ਪਰ ਲੰਬੀ ਸੀਟ ਤੁਸੀਂ ਇੱਕ ਵਾਰੀ ਫਿਰ ਉੱਥੇ ਆਪਣੀ ਭੂਮਿਕਾ ਨਿਭਾਈ ਹੈ ਤੇ 20 ਸੀਟਾਂ ਸ਼੍ਰੋਮਣੀ ਅਕਾਲੀ ਦਲ ਜਿੱਤੇ ਹੈ ਤੇ 4 ਸੀਟਾਂ ਆਪ ਜਿੱਤੀ ਹੈ। ਮੈਂ ਪੁੱਛਣਾ ਚਾਹਾਂਗਾ ਕਿ ਤੁਹਾਨੂੰ ਵੀ ਇਹੀ ਲੱਗਦਾ ਹੈ ਕਿ ਅਕਾਲੀ ਦਲ ਨੇ ਮਿਹਨਤ ਜ਼ਿਆਦਾ ਕੀਤੀ ਹੈ ਜਾਂ ਫਿਰ ਧੱਕੇ ਕਰਕੇ ਹੀ ਇਹ ਸੀਟਾਂ ਤੁਸੀਂ ਵੀ ਜਿੱਤ ਗਏ ਹੋ?
ਦੇਖੋ, ਮੈਂ ਮੋਹਿਤ ਜੀ ਇੱਕ ਗੱਲ ਦੱਸਣੀ ਚਾਹੁੰਦਾ ਹਾਂ ਕਿ ਜਿਹੜੇ ਆਪ ਦੇ ਬੁਲਾਰੇ ਆ ਨਾ ਮੇਰੇ ਭਰਾ, ਇਹਨਾਂ ਨੇ ਬੜਾ ਜ਼ੋਰ ਲਾਇਆ, ਦੋ ਤਿੰਨ ਵਾਰੀ ਤਾਂ ਇਹਨਾਂ ਨੇ ਲੋਕਾਂ ਦਾ ਧੰਨਵਾਦ ਕਰਤਾ। ਦੇਖੋ, ਧੰਨਵਾਦ ਤੁਸੀਂ ਲੋਕਾਂ ਦਾ ਨਹੀਂ, ਤੁਸੀਂ ਪੁਲਿਸ ਦਾ ਔਰ ਜਿਹੜਾ ਤੁਹਾਡੇ ਤੰਤਰ ਹੈਗਾ ਨਾ ਉਸ ਦਾ ਧੰਨਵਾਦ ਕਰੋ ਜਿਨ੍ਹਾਂ ਨੇ ਤੁਹਾਨੂੰ ਇੱਥੇ ਤੱਕ ਲਿਆਂਦਾ। ਔਰ ਦੂਜੀ ਗੱਲ, ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਹੈਗਾ, ਦੇਖੋ ਇਸ ਇਲੈਕਸ਼ਨ ਦੇ ਵਿੱਚ ਕੁੱਲ 48% ਵੋਟ ਜਿਹੜੀ ਹੈਗੀ ਆ ਉਹ ਪਾਈ ਗਈ ਹੈਗੀ ਆ। ਔਰ 48% ਦੇ ਵਿੱਚ ਉਹ ਕਿੰਨੇ ਜਿਹੜੇ ਹੈਗੇ ਆ ਸਾਡੇ ਏਰੀਏ ਦੇ ਵਿੱਚ ਵੀ ਕਿ ਇੱਕ ਦਿਨ ਪਹਿਲਾਂ ਹੀ ਉਹਨਾਂ ਨੇ ਬੈਲਟ ਪੇਪਰ ਹੈ ਜਿਹੜੇ ਸੋਸ਼ਲ ਮੀਡੀਆ ਤੇ ਪਾਤੇ ਸੀ, ਔਰ ਉਹ ਜਿਹੜੇ ਹੈਗੇ ਆ ਇਲੈਕਸ਼ਨ ਕਮਿਸ਼ਨ ਕੋਲ ਵੀ ਅਸੀਂ ਪੇਸ਼ ਕੀਤੇ ਆ, ਔਰ ਇਲੈਕਸ਼ਨ ਕਮਿਸ਼ਨ ਦੇ ਮੂਹਰੇ ਜਿਹੜੇ ਹੈਗੇ ਆ ਉਹਦੇ ਅਸੀਂ ਉਹ ਵੀ ਪਾਈ ਹੈਗੇ, ਪਟੀਸ਼ਨ ਵੀ ਫਾਈਲ ਕੀਤੀ ਹੈ। ਹੁਣ 48% ਵੋਟ ਦੇ ਵਿੱਚੋਂ ਜੇ ਆਪਾਂ ਇਹ ਕਹੀਏ ਕਿ ਇਹਨਾਂ ਨੇ ਜਿਹੜਾ ਧੱਕਾ ਕਰਕੇ 48 ਤੱਕ ਪਹੁੰਚਾ ਲਈ, ਉਸ ਤੋਂ ਪਹਿਲਾਂ ਦੀ ਹਾਲਾਤ ਇਹ ਦੱਸਦਾ ਮੈਂ ਕਿ ਤੁਸੀਂ ਇਹਨੂੰ 48% ਨਾ ਮੰਨੋ, ਇਹਨੂੰ 24% ਮੰਨੋ, ਕਿਉਂਕਿ 50% ਤਾਂ ਇਹਨਾਂ ਨੇ ਅਨਪੋਜ਼ਡ ਜਾਂ ਦੂਸਰੀਆਂ ਪਾਰਟੀਆਂ ਦੇ ਜਿਹੜੇ ਹੈਗੇ ਪੇਪਰ ਰੱਦ ਕਰਕੇ ਪਹਿਲਾਂ ਹੀ ਜਿੱਤ ਚੁੱਕੇ ਸੀ। ਉਹ ਜਿਹੜੇ ਹੈਗੇ ਅਨਪੋਜ਼ਡ ਕਿਤੇ ਕਿਹਾ ਜੀ ਅਸੀਂ ਕੰਪਰੋਮਾਈਜ਼ ਹੋ ਗਿਆ।
195 ਸੀਗੇ ਸਰ, 3000 ਲਗਭਗ 3000 2900 ਚ 195 ਸੀਗੇ ਸਰ ਉਹ ਤਾਂ।
ਨਹੀਂ ਜੀ ਨਹੀਂ, ਜ਼ਿਆਦਾ ਸੀ ਜੀ, ਅਨਪੋਜ਼ਡ ਤਾਂ ਜ਼ਿਆਦਾ ਸੀ, ਜ਼ਿਆਦਾ ਸੀ।
ਅਨਪੋਜ਼ 195 ਸਰ।
ਚਲੋ ਉਹਨਾਂ ਦੇ ਵਿੱਚ ਉਹ ਜਿਹੜੇ ਸੀ ਸਾਰੇ ਦੇ ਸਾਰੇ, ਉਹਨਾਂ ਦੇ ਵਿੱਚ ਜੋ ਧਾਂਦਲੀਆਂ ਹੋਈਆਂ ਸਭ ਦੇ ਸਾਹਮਣੇ ਹੈਗੀਆਂ।
ਹਾਂਜੀ
ਹੁਣ ਤਾਂ ਹਰ ਚੀਜ਼ ਆ ਜਿਹੜੀ ਸੋਸ਼ਲ ਮੀਡੀਆ ਤੇ ਅਵੇਲੇਬਲ ਹੈਗੀ ਆ। ਔਰ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਹੈਗਾ ਕਿ ਉਸ ਦੇ ਵਿੱਚ ਸਾਡੇ ਇੱਕ ਸੇਖੋਂ ਸਾਹਿਬ ਦੇ ਉੱਤੇ 107/51 ਦਾ ਪਰਚਾ ਦੇ ਕੇ ਉਹਨਾਂ ਨੂੰ ਅੰਦਰ ਕੀਤਾ ਗਿਆ, ਔਰ ਆਨਰੇਬਲ ਹਾਈ ਕੋਰਟ ਉਹਦੀ ਜਿਹੜੀ ਹੈਗੀ ਆ ਜ਼ਮਾਨਤ ਕਰ ਰਹੀ ਹੈਗੀ ਆ। ਮਤਲਬ 751 ਚ ਵੀ ਹੁਣ ਹਾਈ ਕੋਰਟ ਜ਼ਮਾਨਤਾਂ ਲੈਂਦੀ ਆ। ਬੀਬੀ ਕੰਚਨਪ੍ਰੀਤ ਵਾਲੇ ਕੇਸ ਦੇ ਵਿੱਚ ਇਹਨਾਂ ਦੀ ਇਲੈਕਸ਼ਨ ਧਾਂਦਲੀ ਦਾ ਰਿਜ਼ਲਟ ਇਹ ਹੋਇਆ ਕਿ ਰਾਤ ਨੂੰ 4 ਵਜੇ ਤੱਕ ਇਹਨਾਂ ਦੀ ਕੋਰਟ ਲੱਗੀ।
ਸਰ, ਆਪਣੇ ਵਰਕਰਸ ਨੂੰ ਤੁਸੀਂ ਆਪਣੇ ਵਰਕਰਸ ਨੂੰ ਧੰਨਵਾਦ ਨਹੀਂ ਕੀਤਾ। ਦੇਖੋ ਇੰਨਾ ਅੱਛਾ ਮੈਂ ਤਾਂ ਨੰਬਰ ਤੁਹਾਨੂੰ ਪੜ੍ਹ ਕੇ ਦਿੱਤਾ ਜਿੱਥੇ ਸ਼੍ਰੋਮਣੀ ਅਕਾਲੀ ਦਲ ਨੇ ਪੂਰਾ ਹੀ ਸੁਪੜਾ ਸਾਫ਼ ਕੀਤਾ ਹੈ, ਉਹ ਕਿਵੇਂ ਹੋ ਗਿਆ ਸਰ? 20 ਸੀਟਾਂ ਲੰਬੀ ਤੇ ਅਜੇ ਇੰਨਾ ਹੀ ਧੱਕਾ ਸੀਗਾ।
ਮੈਂ
ਮੈਂ ਤਾਂ ਸਮਝਣਾ ਚਾਹੁੰਦਾ ਸਰ, ਇੱਥੇ ਸਟੂਡੀਓ 'ਚ ਬਹਿ ਕੇ ਮੈਨੂੰ ਤੁਸੀਂ ਕਿਉਂਕਿ ਵੱਡੇ ਬੁਲਾਰੇ ਹੋ, ਤੁਸੀਂ ਦੱਸ ਸਕਦੇ ਹੋ ਕਿ ਕਿਵੇਂ 20 ਸੀਟਾਂ ਜਿਹੜੀਆਂ ਨੇ ਉਹ ਕਲੀਨ ਸਵੀਪ ਕੀਤੀ ਹੈ ਲੰਬੀ 'ਚ, ਤੁਸੀਂ ਇੱਕ ਵਾਰੀ ਫਿਰ ਬੈਕ ਹੋਏ ਹੋ ਉਸ ਸੀਟ ਤੇ ਜਿਹੜੀ ਵੱਡੇ ਬਾਦਲ ਸਾਹਿਬ ਦੀ ਸੀਟ ਸੀਗੀ।
ਮੋਹਿਤ ਜੀ, ਤੁਸੀਂ ਇਕੱਲੇ ਅਸੀਂ ਲੰਬੀ ਦੇ ਵਿੱਚ ਨਹੀਂ, ਅਸੀਂ ਸਾਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਆਉਣ ਵਾਲੇ ਟਾਈਮ ਦੇ ਵਿੱਚ ਵਾਪਸ ਆਵਾਂਗੇ। ਤੁਸੀਂ ਹਾਲਾਤ ਇਹ ਦੇਖੋ, ਤੁਸੀਂ ਇਹ ਆਮ ਆਦਮੀ ਪਾਰਟੀ ਇਸ ਨੂੰ ਜਿੱਤ ਨਾ ਮੰਨੇ, ਇਹ ਤਾਂ ਤਰਲੇ ਆ ਇਹਨਾਂ ਦੇ ਜ਼ਿੰਦਗੀ ਦੇ, ਇਹ ਤਰਲੇ ਮਾਰ ਰਹੇ ਆ।
ਸਰ ਮੈਂ ਤਾਂ ਤੁਹਾਡੇ ਜਿੱਤ ਦੀ ਗੱਲ ਕਰ ਰਿਹਾ ਸਰ, ਮੈਂ ਤਾਂ ਤੁਹਾਡੇ ਜਿੱਤ ਦੀ ਗੱਲ ਕਰ ਰਿਹਾ, ਤੁਸੀਂ ਜਿੱਤੇ ਹੋ।
ਮੈਂ ਉਹ ਸਰ ਮੈਂ ਆਉਣਾ ਹੈ ਜੀ ਉੱਥੇ, ਮੈਂ ਆਉਣਾ ਸਰ। ਹੁਣ ਰਹਿ ਗਈ ਗੱਲ ਜਿਹੜੀਆਂ ਗੱਲਾਂ ਤੁਸੀਂ ਮਾਲਵੇ, ਮਾਝੇ ਔਰ ਦੁਆਬੇ ਦੀਆਂ ਗੱਲਾਂ ਕਰਦੇ ਹੈਗੇ ਆ। ਦੁਆਬੇ ਦੇ ਵਿੱਚ ਨੋ ਡਾਊਟ ਕਾਂਗਰਸ ਨੇ ਆਪਣਾ ਜਿਹੜਾ ਹੈਗਾ ਉਹ ਕਾਫੀ ਵਧੀਆ ਉਹ ਕੀਤਾ ਹੈਗਾ।
ਪਰਫਾਰਮੈਂਸ।
ਮਾਲਵੇ 'ਚ ਔਰ ਜਿਹੜਾ ਦੁਆਬਾ ਮਾਝਾ ਹੈਗਾ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਵਾਪਸ ਆਉਂਦਾ ਦਿਖ ਰਿਹਾ। ਔਰ ਇਹ ਵਾਪਸ ਆਉਣਾ ਜਿਹੜਾ ਹੈਗਾ ਤਰਨ ਤਾਰਨ ਦੇ ਜਿਹੜਾ ਲੋਕਾਂ ਨੇ ਹੀ ਦਿਖਾਤਾ ਸੀ। ਹੁਣ ਤੁਸੀਂ ਧੰਨਵਾਦ ਦੀ ਗੱਲ ਕਰਦੇ ਹੈਗੇ ਆ।
ਕਰ ਲੈਣ ਦਿਓ
ਦੇਖੋ, ਮੈਂ ਇਕੱਲੇ ਆਪਣੇ ਅਕਾਲੀ ਦਲ ਦੇ ਵਰਕਰਾਂ ਦੀ ਧੰਨਵਾਦ ਨਹੀਂ ਕਰਦਾ, ਮੈਂ ਪੰਜਾਬ ਵਾਸੀਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਜਿਹੜੇ ਇਹਨਾਂ ਦੇ ਮੋਟੇ-ਮੋਟੇ ਸੀ ਨਾ ਮਗਰਮੱਛ, ਉਹਨਾਂ ਸਾਰਿਆਂ ਦੀਆਂ ਥਾਵਾਂ ਦੇ ਉੱਤੇ ਇਹਨਾਂ ਨੂੰ ਹਰਾ ਕੇ,
ਠੀਕ ਸਰ, ਮੈਂ ਚੰਨੀ ਸਾਹਿਬ ਕੋਲ ਚੱਲਦਾ, ਫਿਰ ਉਸ ਤੋਂ ਬਾਅਦ ਮੈਨੂੰ ਕਰਨਵੀਰ ਤੋਂ ਜਵਾਬ ਵੀ ਲੈਣਾ ਸਰ।
ਔਰ ਤੁਸੀਂ ਇੱਕ ਮਿੰਟ, ਇੱਕ ਮਿੰਟ ਸਰ,
ਮੈਂ ਸਰ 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 ਮੈਂ ਆਵਾਂਗਾ ਤੁਹਾਡੇ ਕੋਲ ਸਰ, ਦੁਬਾਰਾ ਆਵਾਂਗਾ, ਮੇਰਾ ਵਾਅਦਾ ਹੈ ਤੁਹਾਡੇ ਕੋਲ ਆਵਾਂਗਾ।
ਸਾਡੇ ਰੋਪੜ ਜ਼ਿਲ੍ਹੇ ਦਾ ਹਾਲ ਪੁੱਛੋ ਇਹਨਾਂ ਨੂੰ ਕੀ ਹੈ।
ਹਾਂ ਬਿਲਕੁਲ ਬਿਲਕੁਲ ਸਰ, ਸਵਾਲ ਇਹਨਾਂ ਤੋਂ ਪੁੱਛਣਾ, ਪਰ ਚੰਨੀ ਸਾਹਿਬ ਮੇਰੀ ਬੜੀ ਦੇਰ ਤੋਂ ਡਿਬੇਟ ਦਾ ਵੇਟ ਕਰ ਰਹੇ ਨੇ। ਸਰ ਇਕਬਾਲ ਜੀ, ਕਿਵੇਂ ਦੇਖਦੇ ਹੋ ਤੁਸੀਂ ਜਿਹੜਾ ਰਿਜ਼ਲਟ ਸਾਹਮਣੇ ਹੈ ਤੇ ਬੀਜੇਪੀ ਕਿਉਂਕਿ ਠੀਕ ਐਂਡ ਵਕਤ ਤੇ ਪੰਚਾਇਤੀ ਚੋਣ ਦਾ VOTING ਹੋਣੀ ਹੋਏ, ਉਸ ਤੋਂ ਪਹਿਲਾਂ ਇੱਕ ਵੱਡਾ ਲੀਡਰ ਇਹ ਕਹਦੇ ਕਿ ਪਿੰਡਾਂ 'ਚ ਸਾਡੀ ਤਾਕਤ ਨਹੀਂ ਹੈ ਤੇ ਉਹਦਾ ਨੁਕਸਾਨ ਹੁੰਦਾ ਹੋਇਆ ਨਜ਼ਰ ਆਇਆ, ਕਿਉਂਕਿ ਇੰਨੀ ਬੁਰੀ ਹਾਲਤ ਤਾਂ ਮੈਨੂੰ ਲੱਗਦਾ ਹੈ ਬੀਜੇਪੀ ਨੇ ਐਕਸਪੈਕਟ ਨਹੀਂ ਕੀਤੀ ਹੋਣੀ।
ਜੀ। ਨਹੀਂ ਨਹੀਂ, ਤੁਸੀਂ ਗਲਤ ਸੋਚ ਰਹੇ ਹੋ। ਸਾਡਾ ਪਿੰਡਾਂ 'ਚ ਪਹਿਲਾਂ ਕੋਈ ਆਧਾਰ ਨਹੀਂ ਸੀ, ਤਾਂ 22 ਤੱਕ ਅਸੀਂ ਆਪਣੇ ਲੈਵਲ ਤੇ ਕੋਈ ਇਲੈਕਸ਼ਨ ਨਹੀਂ ਲੜੀ ਪਿੰਡਾਂ 'ਚ ਕਿਸੇ 'ਚ। ਸਾਨੂੰ 22 'ਚ 5.5% ਵੋਟ ਪਈ ਸੀ। ਇਹ ਤਾਂ ਅਸੀਂ ਬਾਅਦ 'ਚ ਜੋ ਕੰਮ ਕੀਤਾ ਉਹਦੇ ਕਰਕੇ ਵੋਟ ਵਧੀ ਹੈ। ਤੇ ਹੁਣ ਜਿਹੜੀ ਸਾਨੂੰ ਇੰਨੀਆਂ ਸੀਟਾਂ ਆਈਆਂ ਨੇ, ਇਹਦੇ ਲਈ ਸਾਡੇ ਲਈ ਇੱਕ ਬਹੁਤ ਵੱਡੀ ਗੱਲ ਹੈ ਕਿ ਇਹ ਗੱਲ ਨੇ, ਇਹ ਸੀਟਾਂ ਨੇ ਇੱਕ ਗੱਲ ਸਾਹਮਣੇ ਕਰਤੀ। ਜਿਹੜੇ ਲੋਕ ਇਹ ਕਹਿੰਦੇ ਸੀ ਕਿ ਭਾਰਤੀ ਜਨਤਾ ਪਾਰਟੀ ਨੂੰ ਪਿੰਡਾਂ 'ਚ ਕੋਈ ਵੜਨ ਨਹੀਂ ਦਿੰਦਾ, ਇਹਨਾਂ ਨੂੰ ਅੰਦਰ ਸੁਣਦਾ ਨਹੀਂ ਕੋਈ, ਇਹਨਾਂ ਦੇ ਇਹ ਕਰਨਗੇ, ਇਹਨਾਂ ਨੂੰ ਆਹ ਕਰਨਗੇ, ਉਹ ਸਾਰਿਆਂ ਦੇ ਮੂੰਹ ਬੰਦ ਹੋ ਗਏ ਤੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਭਾਰਤੀ ਜਨਤਾ ਪਾਰਟੀ ਨੂੰ ਪਿੰਡਾਂ 'ਚ ਲੋਕ ਪਸੰਦ ਕਰਦੇ ਨੇ।
ਚੰਨੀ ਸਾਹਿਬ ਪਰ
ਤੇ ਜਿਹੜਾ ਕੂੜ ਪ੍ਰਚਾਰ ਕੀਤਾ ਗਿਆ ਸੀ ਭਾਰਤੀ ਜਨਤਾ ਪਾਰਟੀ ਦੇ ਖਿਲਾਫ, ਉਹ ਕੂੜ ਪ੍ਰਚਾਰ ਹੁਣ ਲੋਕ ਸਮਝਣ ਲੱਗ ਗਏ ਨੇ ਵੀ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਜਿਹੜਾ ਕੂੜ ਪ੍ਰਚਾਰ ਸੀ ਉਹ ਨਹੀਂ ਕਰਨਾ ਚਾਹੀਦਾ, ਤੇ ਲੋਕ ਇਹਦੇ ਨਾਲ ਲੱਗਣ ਲੱਗੇ ਨੇ।
ਜੀ ਜੀ ਨਹੀਂ ਚੰਨੀ ਸਾਹਿਬ, ਮੇਰਾ ਤਾਂ ਸਵਾਲ ਇਸ ਕਰਕੇ ਹੈ ਸਰ ਮੇਰਾ ਸਵਾਲ ਇਸ ਕਰਕੇ ਹੈ ਕਿਉਂਕਿ ਹੁਣ ਵੀ ਤੁਸੀਂ ਕਹਿ ਰਹੇ ਹੋ ਸ਼੍ਰੋਮਣੀ ਅਕਾਲੀ ਦਲ, ਤੁਹਾਡੇ ਵੱਡੇ ਲੀਡਰਸ ਕਹਿ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਨਾਲ ਕੋਈ ਗਠਬੰਧਨ ਨਹੀਂ ਹੋਏਗਾ, ਅਸੀਂ ਗਠਬੰਧਨ ਨਹੀਂ ਕਰ ਰਹੇ।
ਹੁਣ ਕਹਾਣੀ ਹੈ ਵੀ
ਉਸ ਤਰਫ ਤੁਸੀਂ ਕਹਿੰਦੇ ਹੋ ਕਿ ਸਾਡਾ ਵੋਟ ਬੈਂਕ ਨਹੀਂ ਹੈ ਪਿੰਡਾਂ 'ਚ, ਤਾਂ ਫਿਰ ਕਿਵੇਂ ਸਰਕਾਰ ਬਣੇਗੀ ਸਰ 2027 'ਚ?
ਹੁਣ ਵੱਧ ਮੈਂ ਤੁਹਾਨੂੰ ਜਵਾਬ ਦਿੱਤਾ ਨਾ ਜੀ, ਸਾਡਾ ਪਹਿਲਾਂ 5.5% ਸੀ, ਫਿਰ ਸਾਡਾ 19% ਹੋ ਗਿਆ, ਹੁਣ ਵੱਧ ਰਿਹਾ ਸਾਡਾ। ਜਿਹੜਾ ਕੂੜ ਪ੍ਰਚਾਰ ਸੀ ਉਹ ਲੋਕਾਂ ਦੀ ਸਮਝ ਆ ਰਿਹਾ ਹੁਣ। ਜਿਹੜਾ ਭਾਰਤੀ ਜਨਤਾ ਪਾਰਟੀ ਦੇ ਖਿਲਾਫ, ਜੇ ਪੰਜਾਬ ਦੇ ਵਿਰੁੱਧ ਹੈ, ਇਹ ਸਿੱਖਾਂ ਦੇ ਵਿਰੁੱਧ ਹੈ, ਇਹ ਸੰਵਿਧਾਨ ਦੇ ਵਿਰੁੱਧ ਹੈ, ਇਹ ਲੋਕਤੰਤਰ ਦੇ ਵਿਰੁੱਧ ਹੈ, ਇਹ ਪੰਜਾਬੀਆਂ ਦੇ ਖਿਲਾਫ ਹੈ, ਜਿਹੜੇ ਯੂਨੀਵਰਸਿਟੀ ਵਾਲੇ ਗਲਤ ਨੈਰੇਟਿਵ ਸਿਰਜੇ ਗਏ, ਉਹ ਸਾਰੇ ਲੋਕਾਂ ਨੂੰ ਸਮਝ ਆਉਣ ਲੱਗੇ। ਤੇ ਪਿੰਡਾਂ 'ਚ ਹੁਣ ਸਾਨੂੰ ਕੋਈ ਕਹਿ ਨਹੀਂ, ਕਿਸੇ ਦੀ ਇਹ ਹਿੰਮਤ ਨਹੀਂ ਉਹ ਕੋਈ ਇਹ ਕਹੇ ਵੀ ਭਾਰਤੀ ਜਨਤਾ ਪਾਰਟੀ ਪਿੰਡਾਂ 'ਚ ਨਹੀਂ ਜਾ ਸਕਦੀ। ਇਹ ਇੱਕ ਬਹੁਤ ਵੱਡੀ ਪ੍ਰਾਪਤੀ ਹੈ, ਚਾਹੇ ਸੀਟਾਂ ਘੱਟ ਵੱਧ, ਉਹ ਇੱਕ ਅਲੱਗ ਗੱਲ ਹੈ। ਹੁਣ ਕਹਾਣੀ ਜਿਹੜੀ ਇਲੈਕਸ਼ਨ ਹੋਈ ਅੱਜ, ਜਿਹੜੇ ਰਿਜ਼ਲਟ ਹੋਏ ਨੇ, ਇਹ ਦੇਖੋ, ਇਹ ਜਿਹੜੀ ਇਲੈਕਸ਼ਨ ਲੜੀ ਗਈ ਹੈ ਆਮ ਆਦਮੀ ਪਾਰਟੀ ਸਰਕਾਰ ਵੱਲੋਂ, ਪੁਲਿਸ ਪ੍ਰਸ਼ਾਸਨ ਦੀ ਧੱਕੇਸ਼ਾਹੀ, ਸਿਵਲ ਪ੍ਰਸ਼ਾਸਨ ਦੀ ਮਿਲੀ ਭੁਗਤ ਤੇ ਇਲੈਕਸ਼ਨ ਕਮਿਸ਼ਨ ਨੂੰ ਬੰਧਕ ਬਣਾ ਕੇ ਇਹਨਾਂ ਨੇ ਇਲੈਕਸ਼ਨ ਲੜੀ ਹੈ।
ਆਨਾ ਅਮਰਦੀਪ ਜੀ, ਆਪ ਤੁਹਾਡੇ ਕੋਲ ਆ ਰਹਾ।
ਤੇ ਇਹਦੀ ਸਾਨੂੰ ਕਹਿਣ ਦੀ ਲੋੜ ਨਹੀਂ ਵੀ ਆਮ ਆਦਮੀ ਪਾਰਟੀ ਨੇ ਧੱਕਾ ਕੀਤਾ। ਇਹਦਾ ਸਬੂਤ ਜਿਹੜੀ ਸਾਡੀ ਸਭ ਤੋਂ ਵੱਡੀ ਅਦਾਲਤ ਹੈ ਪੰਜਾਬ ਦੀ, Punjab and Haryana High Court, ਉਹਨੇ ਜੋ ਆਬਜ਼ਰਵੇਸ਼ਨ ਦਿੱਤੀ ਹੈ ਉਹ ਤੋਂ ਸਾਫ਼ ਹੁੰਦੀ ਹੈ। ਉਹਨਾਂ ਨੂੰ ਦੇਖੋ ਇਹ ਗੱਲ ਕਹਿਣੀ ਪਈ, ਜੇ ਪੰਜਾਬ ਸਰਕਾਰ ਸਹੀ ਤਰੀਕੇ ਨਾਲ ਨਿਰਪੱਖ ਢੰਗ ਨਾਲ ਕੰਮ ਕਰ ਰਹੀ ਹੁੰਦੀ ਤਾਂ ਪੰਜਾਬ ਦੀ ਹਾਈ ਕੋਰਟ ਨੂੰ ਪੰਜਾਬ ਸਰਕਾਰ ਨੂੰ ਇਹ ਕਹਿਣ ਦੀ ਕੀ ਲੋੜ ਪੈਣੀ ਸੀ ਕਿ be non aligned, appear impartial? ਕਿਉਂ ਕਹਿਣਾ ਪਿਆ ਉਹਨਾਂ ਨੂੰ?
ਠੀਕ ਹੈ ਸਰ।
ਉਹਨਾਂ ਸਾਬਤ ਕਰਤਾ ਵੀ ਜਿਹੜੀ ਸਰਕਾਰ ਹੈ ਇਹ ਇੰਪਾਰਸ਼ੀਅਲ ਵੀ ਨਹੀਂ ਹੈਗੀ ਤੇ ਨਾਨ ਅਲਾਈਨਡ ਵੀ ਨਹੀਂ ਹੈਗੀ।
ਸਰ, ਜਵਾਬ ਲੈ ਲਈਏ। ਸਰ, ਮੈਂ ਜਵਾਬ ਲੈ ਲੈਣਾ। ਕਰਨਵੀਰ ਜੀ, ਤੁਸੀਂ ਆ ਕੇ ਕਹਿਤਾ ਕਿ ਅਸੀਂ ਬਾਇਸ ਨਹੀਂ ਸੀਗੇ, ਸਾਡਾ ਚੋਣ ਜਿਹੜੀ ਹੈ ਬਾਇਸ ਨਹੀਂ ਸੀ। ਤੁਹਾਡੇ ਸੁਪਰੀਮੋ ਨੇ ਆ ਕੇ ਵੀ ਉਹੀ ਗੱਲ ਦੁਹਰਾਈ ਤੇ ਉਸ ਤੋਂ ਮੁੱਖ ਮੰਤਰੀ ਵੀ ਇਹ ਕਹਿ ਰਹੇ ਨੇ, ਪਰ ਵਿਪਕਸ਼ ਮੰਨਣ ਨੂੰ ਤਿਆਰ ਨਹੀਂ ਹੈ। ਵਿਪਕਸ਼ ਤਾਂ ਸਾਫ਼ ਤੌਰ ਤੇ ਕਹਿ ਰਿਹਾ ਹੈ ਇਹ ਜਨਤਾ ਦਾ ਫਤਵਾ ਨਹੀਂ ਹੈ ਜਿਹਨੂੰ ਤੁਸੀਂ ਸਰ ਮੱਥੇ ਲਾਏ ਫਿਰ ਰਹੇ ਹੋ, ਤੁਹਾਨੂੰ ਬੜੀ ਦਿੱਕਤ ਹੋਣ ਵਾਲੀ ਹੈ ਜਦੋਂ 2027 ਦਾ ਚੋਣ ਆਏਗਾ।
ਦੇਖੋ, ਗੱਲ ਇਹਨਾਂ ਦੀ ਤਾਂ ਮਹੱਤਵਪੂਰਨ ਹੁੰਦੀ ਜੇ ਇਹਨਾਂ ਨੂੰ ਲੋਕਾਂ ਨੇ 22 ਦੇ ਵਿੱਚ ਮੂੰਹ ਲਾਇਆ ਹੁੰਦਾ। 22 ਵਾਲਾ ਹੀ ਹਾਲ ਇਹਨਾਂ ਦਾ 27 ਦੇ ਵਿੱਚ ਹੋਣ ਜਾ ਰਿਹਾ। ਮੈਂ ਨਹੀਂ ਕਹਿ ਰਿਹਾ, ਅੰਕੜੇ ਕਹਿ ਰਹੇ ਨੇ। 70% ਤੋਂ 70% ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਨੇ ਜਿੱਤੀਆਂ ਨੇ। ਜੇ ਆਪਾਂ ਅਕਾਲੀ ਦਲ ਦੀ ਐਵਰੇਜ ਲਾਈਏ ਤਾਂ 25 ਦੇ ਖੜ ਗਈ ਜੀ। ਤੇ ਬੀਜੇਪੀ ਦਾ ਹਾਲ ਨਾ ਜੀ ਹਾਸੋਹੀਣ ਹੈ। ਬੀਜੇਪੀ ਆਜ਼ਾਦ ਕੈਂਡੀਡੇਟਾਂ ਨਾਲੋਂ ਵੀ ਪਿੱਛੇ ਰਹਿ ਗਈ। ਆਜ਼ਾਦ ਕੈਂਡੀਡੇਟ ਆਏ ਨੇ 4 ਤੋਂ 5% ਤੇ ਬੀਜੇਪੀ ਆਈ ਹੈ 1 ਤੋਂ 2%।
ਪਰ ਉਹ ਖੁਸ਼ ਨੇ, ਕਹਿ ਰਹੇ ਨੇ ਵੋਟ ਵਧਿਆ ਸਾਡਾ। ਸਰ, ਉਹ ਕਹਿ ਰਹੇ ਨੇ ਵੋਟ ਵਧਿਆ ਹੈ।
ਜਦੋਂ ਇਹ ਬੁਖਲਾਹਟ ਬਾਹਰ ਆਉਂਦੀ ਹੈ ਨਾ ਜੀ ਸਾਰੀ, ਤਾਂ ਤਰ੍ਹਾਂ ਤਰ੍ਹਾਂ ਦੇ ਬੰਦਾ ਬਹਾਨੇ ਘੜਨੇ ਲੱਗ ਜਾਂਦਾ ਹੈ। ਉਹ ਹਿੰਦੀ ਦੀ ਕਹਾਵਤ ਹੈ, ਕਹਿੰਦੇ ਨੇ ਨਾਚਣਾ ਨਾ ਆਏ ਆਂਗਨ ਟੇਢਾ। ਇਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਮੂੰਹ ਹੀ ਨਹੀਂ ਲਾਇਆ ਜੀ, ਕਿਉਂਕਿ ਪੰਜਾਬ ਦੇ ਲੋਕ ਮਾਨਯੋਗ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਪਿਆਰ ਕਰਦੇ ਨੇ, ਮਾਨ ਸਾਹਿਬ ਨੂੰ ਪਿਆਰ ਕਰਦੇ ਨੇ।
ਉਦਾਹਰਨ ਦਾ ਚੱਜ ਦੀ ਦੇ ਲਓ, ਉਦਾਹਰਨ ਕੋਈ ਢੁਕਦੀ ਹੋਈ ਦੇ ਲਓ ਕੋਈ।
ਉਹ ਕਿਉਂ ਪਿਆਰ ਕਰਦੇ ਨੇ? ਕਿਉਂਕਿ ਅਸੀਂ ਪਿੰਡਾਂ ਲਈ ਕੰਮ ਕੀਤੇ ਨੇ।
ਈਡੀਐਮ ਦਾ ਕਹਿੰਦਾ ਕੋਈ ਢੁਕਵਾਂ ਜਾਂ ਲਾ ਲੈਣ।
ਅਸੀਂ 600 ਯੂਨਿਟ ਮਾਫ ਜਿਹੜੀ ਕੀਤੀ ਹੈ, ਉਹ ਬਿਨਾਂ ਕਿਸੇ ਜਾਤ ਬਰਾਦਰੀ, ਬਿਨਾਂ ਇਕਨੋਮਿਕਲ ਸੈਕਸ਼ਨ ਦੇਖੇ ਕੀਤੀ ਹੈ, ਇੱਕਸਾਰ ਕਰਤੇ, ਬਾਜ ਅੱਖ ਨਾਲ ਦੇਖਿਆ ਸਾਰਿਆਂ ਨੂੰ। ਨਹਿਰੀ ਪਾਣੀ ਦੀ ਜਿਹੜੀ ਸਮੱਸਿਆ ਹੁੰਦੀ ਸੀ, ਇਹਨਾਂ ਦੇ ਲੀਡਰਾਂ ਦੇ ਖੇਤਾਂ ਦੇ ਵਿੱਚ ਜਾ ਕੇ ਨਹਿਰਾਂ ਮੁੱਕਦੀਆਂ ਹੁੰਦੀਆਂ ਸੀ ਨਾ, ਉਹ ਪੰਜਾਬ ਦੇ ਕਿਸਾਨਾਂ ਦੇ ਵਿੱਚ ਪਾਣੀ, ਖੇਤਾਂ ਦੇ ਵਿੱਚ ਪਾਣੀ ਜਾਣ ਲੱਗ ਗਿਆ ਹੁਣ। ਉਸ ਤੋਂ ਬਾਅਦ ਜਿਹੜੀ ਬਿਜਲੀ ਇਹਨਾਂ ਨੇ ਰਾਤ ਨੂੰ ਦੇਣੀ ਹੁੰਦੀ ਸੀ, ਅਸੀਂ ਪਿੰਡਾਂ ਦੇ ਵਿੱਚ ਇੱਕ ਕਹਾਵਤ ਮਸ਼ਹੂਰ ਹੋ ਗਈ, ਕਹਿੰਦੇ ਮਾਨ ਸਾਹਿਬ ਨੇ ਨਾ ਪਿੰਡਾਂ ਦੇ ਸਾਰੇ ਕਿਸਾਨ ਮਾਸਟਰ ਲਾਤੇ। ਮੈਂ ਪੁੱਛਿਆ ਉਹ ਕਿਵੇਂ? ਉਹ ਕਹਿੰਦੇ ਜੀ ਸਵੇਰੇ 5 ਵਜੇ ਮੋਟਰ ਚਲਾ ਕੇ ਆਉਂਦੇ ਨੇ, ਸ਼ਾਮ ਨੂੰ ਨਾ ਸਵੇਰੇ 9 ਵਜੇ ਚਲਾ ਕੇ ਆਉਂਦੇ ਨੇ, ਸ਼ਾਮ ਨੂੰ 5 ਵਜੇ ਬੰਦ ਕਰ ਆਉਂਦੇ ਨੇ। ਇਹ ਤਾਂ ਨੌਕਰੀ ਮਾਸਟਰਾਂ ਵਾਲੀ ਨੌਕਰੀ ਹੋ ਗਈ ਕਿਸਾਨਾਂ ਦੀ। ਇੰਨੇ ਖੁਸ਼ ਨੇ ਲੋਕ ਪਿੰਡਾਂ ਦੇ ਵਿੱਚ। 41,000 ਕਿਲੋਮੀਟਰ ਸੜਕਾਂ ਬਣਾ ਕੇ ਫੇਰ ਅਸੀਂ ਇਲੈਕਸ਼ਨ ਦੇ ਵਿੱਚ ਗਏ ਸੀਗੇ। ਜਿਹੜੇ ਇਹਨੇ ਭਾਈਵਾਲਾਂ ਦੀਆਂ 10 ਸਾਲ ਸਰਕਾਰ ਰਹੀ ਹੈ, ਇਹਨਾਂ ਨੇ 10 ਸਾਲ 'ਚ ਨਹੀਂ ਉਹਨੀਆਂ ਸੜਕਾਂ ਬਣਾਈਆਂ ਜਿੰਨੀਆਂ ਅਸੀਂ 4 ਸਾਲ ਦੇ ਵਿੱਚ ਬਣਾਤੀਆਂ, ਉਹ ਵੀ ਹੁਣ ਦੇ ਦੋ ਪੜਾਵਾਂ ਦੇ ਵਿੱਚ ਬਣਾਤੀਆਂ। ਇਹਨਾਂ ਨੂੰ ਹੁਣ ਭੱਜਣ ਨੂੰ ਥਾਂ ਨਹੀਂ ਰਹਿ ਰਿਹਾ।
ਦੱਸਣ ਨੂੰ ਬਹਾਨਾ ਨਹੀਂ ਰਹਿ ਰਿਹਾ।
ਠੀਕ ਸਰ, ਠੀਕ ਸਰ।
ਇਹਨਾਂ ਨੂੰ ਤਾਂ ਇੱਕ ਚਾਲ ਦਾ ਚਾਅ ਹੋਇਆ ਹੋਇਆ ਕਿ ਪੰਜਾਬ ਦੇ ਲੋਕਾਂ ਨੂੰ ਸਾਨੂੰ ਪਿੰਡਾਂ ਵਿੱਚ ਆਣ ਦਿੱਤਾ, ਪਾਥੀਆਂ ਨਹੀਂ ਪਈਆਂ ਹੈਗੀਆਂ, ਸਿਰਫ ਇਸ ਗੱਲ ਦਾ ਚਾਅ ਹੋਇਆ ਹੋਇਆ।
ਅਮਰਦੀਪ ਜੀ ਕੋਲ ਚੱਲਦਾ ਮੈਂ ਸਿੱਧਾ ਸਿੱਧਾ। ਜੀ ਅਮਰਦੀਪ ਜੀ, ਪਹਿਲਾਂ ਥੋੜਾ ਸਮਾਂ ਘੱਟ ਹੈ
ਮੈਂ ਤੁਹਾਨੂੰ ਬਾਰ-ਬਾਰ ਦੱਸਦਾ, ਮੈਂ ਅੰਕੜਿਆਂ ਦੇ ਨਾਲ ਦੱਸਦਾ, ਜੇਕਰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਅੰਕੜਿਆਂ ਨੂੰ ਆਪਾਂ ਵਿਧਾਨ ਸਭਾ ਦੀ ਤਰਫ ਆਪਾਂ ਕਨਵਰਟ ਕਰਕੇ ਦੇਖੀਏ ਨਾ, 71 ਤੋਂ ਲੈ ਕੇ 74 ਸੀਟਾਂ ਤੇ ਆਮ ਆਦਮੀ ਪਾਰਟੀ ਕਬਜ਼ ਹੋਈ ਹੈ, 71 ਤੋਂ ਲੈ ਕੇ 74 ਤੱਕ, ਜਿਹੜਾ ਕਿ ਅੰਕੜਾ ਬਹੁਤ ਵਧੀਆ ਅੰਕੜਾ ਹੈ।
ਲਾਰਡ ਸਾਹਿਬ, ਮੈਂ ਇੰਨਾ ਹੀ ਕਹਿਣਾ ਹੈ ਕਿ ਮੇਰੇ ਏਰੀਏ ਦੀ ਲੱਗਦੇ ਹੈਗੇ ਆ, ਮੈਂ ਇਹਨਾਂ ਨੂੰ ਕਹਿਣਾ ਕਿ ਸਿੰਘ ਸਭਾ ਸ਼ੁਰੂ ਹੋ ਗਈ, ਆਓ ਗੁਰਦੁਆਰਾ ਸਾਹਿਬ ਖੜ ਕੇ ਆ ਗੱਲ ਕਹੋ ਕਿ 41,000 ਕਿਲੋਮੀਟਰ ਸੜਕਾਂ ਬਣਾਤੀਆਂ। ਮੈਂ ਫਤਿਹਗੜ੍ਹ ਸਾਹਿਬ ਦੀਆਂ ਸੜਕਾਂ ਜਿਹੜੀਆਂ ਗੁਰਦੁਆਰਾ ਸਾਹਿਬ ਨੂੰ ਆ ਰਹੀਆਂ, ਉਹ ਵੀ ਬਣਾਈਆਂ ਹੋਣ, ਜੋ ਮਰਜ਼ੀ ਕਹਿ ਦਿਓ।
ਸਾਡੀ ਤਾਂ ਐਂਟੀ ਇਨਕੰਬੈਂਸੀ ਨੂੰ ਅਸੀਂ ਪ੍ਰੋ ਇਨਕੰਬੈਂਸੀ
ਸਰ। ਬੀਜੇਪੀ
ਰਹਿ ਗਈ ਗੱਲ, ਦੇਖੋ ਪਿਆਰ ਤਾਂ ਤੁਹਾਨੂੰ ਲੋਕਾਂ ਨੇ ਐਸਾ ਵਰਤਾ ਦੇਣਾ ਨਾ, ਤੁਸੀਂ 2027 ਆਉਣ ਦਿਓ,
ਦੇ ਵਿੱਚ ਕਨਵਰਟ ਕੀਤਾ, ਅਸੀਂ ਕਿਉਂ ਪੰਜਾਬ ਦੇ ਲੋਕਾਂ ਨੇ ਕੀਤਾ।
ਆਮ ਆਦਮੀ ਪਾਰਟੀ ਨੇ
ਤੁਸੀਂ ਇਹ ਦੇਖਿਓ ਕਿ ਪਾਥੀਆਂ ਜਿਹੜੀਆਂ ਉਹ ਬਣਦੀਆਂ ਕਾਹਦੀਆਂ ਹੈਗੀਆਂ। ਜਿਹੜਿਆਂ ਪਿੰਡਾਂ ਦੇ ਵਿੱਚ ਪਾਥੀਆਂ ਰੱਖੀ ਬੈਠ ਗਾਲਾਂ ਕੱਢਦੇ ਆ ਤੁਹਾਨੂੰ ਲੋਕ, ਗਾਲਾਂ।
ਤੁਸੀਂ
ਸਰ
ਤੁਸੀਂ ਪੰਜਾਬ ਦਾ
ਤੁਹਾਡੀ
ਸਰ ਪਰ ਨੰਬਰ ਸਰ ਗਾਲਾ ਸਰ 2027 ਮੈਂ ਸਿੱਧਾ ਪੁੱਛਦਾ, ਪਿੰਡਾਂ 'ਚ ਤਾਂ ਬੀਜੇਪੀ ਵੀ ਵੱਧ ਰਹੀ ਹੈ, ਆਪੋਜੀਸ਼ਨ ਵੋਟ ਨਹੀਂ ਵਧੇਗਾ, ਕਟੇਗਾ ਫਿਰ?
ਘਾਣ ਕਰਕੇ ਰੱਖਤਾ ਘਾਣ। ਚਲੋ ਮੈਂ ਬੀਜੇਪੀ ਦੀ ਗੱਲ ਦਾ ਜਵਾਬ ਦੇ ਦੇਣਾ। ਦੇਖੋ ਚੰਨੀ ਸਾਹਿਬ ਮੇਰੇ ਭਰਾ ਹੈਗੇ ਆ, ਮੈਨੂੰ ਇਹ ਦੱਸ ਦੇਣ ਕਿ ਕਿਸਾਨਾਂ ਵਾਲੇ ਮਾਮਲੇ ਦੇ ਵਿੱਚ ਇਹਨਾਂ ਨੇ ਕਿਸਾਨ ਖੁਸ਼ ਕੀਤਾ ਕਿ ਕਿਸਾਨਾਂ ਨੇ ਇਹਨਾਂ ਦੀ ਗਰਦਨ ਤੇ ਗੋਡਾ ਰੱਖ ਕੇ ਜਿਹੜਾ ਹੈਗਾ ਆਪਣੇ ਹੱਕ ਲਏ?
ਘੱਟ ਹੈ ਜੀ ਬਹੁਤ, ਥੋੜੀ ਵਾਲੀਅਮ ਵਧਾਇਓ ਇਹਨਾਂ ਦੀ।
ਦੂਜਾ, ਪੰਜਾਬ ਯੂਨੀਵਰਸਿਟੀ ਦੀ ਗੱਲ ਕਰਦੇ ਹੈਗੇ ਆ, ਪੰਜਾਬ ਯੂਨੀਵਰਸਿਟੀ ਇਹ ਪਿੱਛੇ ਹਟੇ ਜਿਹੜੇ ਕਹਿੰਦੇ ਸੀ ਅਸੀਂ ਕਦੇ ਝੁਕਤੇ ਨਹੀਂ, ਉਹ ਝੁਕਾਤੇ ਨਾ ਸਟੂਡੈਂਟਸ ਨੇ। ਔਰ ਤੀਜੀ ਗੱਲ ਪੰਜਾਬ ਦਾ ਘਾਣ ਕਰਕੇ,
ਤੇ ਤੁਸੀਂ ਕਹਿ ਰਹੇ ਹੋ ਬੀਜੇਪੀ ਦਾ ਕੋਈ ਅਸਰ ਨਹੀਂ ਹੈ ਪਿੰਡਾਂ 'ਚ, ਤੁਹਾਡਾ ਹੀ ਅਸਰ ਹੈ।
ਮੈਂ ਕਿਹਾ ਜੀ ਮਤਲਬ ਇਹ ਨਹੀਂ ਹੈਗਾ, ਮਤਲਬ ਇਹ ਨਹੀਂ ਹੈਗਾ। ਆਜ਼ਾਦ ਜਿਹੜੇ ਕੈਂਡੀਡੇਟ ਮਾੜੇ ਮੋਟੇ ਜਿੱਤੇ ਹੈਗੇ ਨਾ, ਉਹਨਾਂ ਨੂੰ ਓਨ ਕਰਕੇ ਇਹ ਜਿਹੜਾ ਹੈਗਾ ਉਹ ਮੱਥੇ ਤੇ ਤਿਲਕ ਲਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ।
ਚੰਨੀ ਸਾਹਿਬ, ਸੱਤਾ ਤੇ ਕੀ ਕਹੇਗੀ?
ਬੀਜੇਪੀ ਦਾ ਪੰਜਾਬ ਦੇ ਵਿੱਚ ਕੋਈ ਕਿਸੇ ਕਿਸਮ ਦਾ ਉਹ ਨਹੀਂ।
ਇੱਥੇ ਤਾਂ ਵਿਪਕਸ਼ ਹੀ ਕਹਿ ਰਿਹਾ ਹੈ।
ਤੁਸੀਂ ਦੇਖੋ, ਤੁਸੀਂ ਹੈਰਾਨ ਹੋਵੋਗੇ, ਖਡੂਰ ਸਾਹਿਬ ਪੰਥਕ ਸੀਟ ਹੈ ਸਭ ਤੋਂ ਵੱਡੀ। ਖਡੂਰ ਸਾਹਿਬ ਦੀ ਬਲਾਕ ਸੰਮਤੀ ਜ਼ੋਨ ਰਾਨੀਵਾਲ, ਉੱਥੋਂ ਅਸੀਂ ਜਿੱਤੇ ਹਾਂ। ਜੇ ਆਪਣੇ ਆਪ ਹੀ ਸੋਚੀ ਜਾਣਾ ਉਹਦਾ ਕੋਈ ਹੱਲ ਨਹੀਂ। ਇਹ ਖੁਸ਼ਫਹਿਮੀ ਰਹਿਣਾ ਰਹਿਣ, ਅਸੀਂ ਸਾਬਤ ਕਰਤਾ ਵੀ ਪਿੰਡਾਂ 'ਚ ਸਾਨੂੰ ਲੋਕ ਪਸੰਦ ਕਰਨ ਲੱਗ ਗਏ ਨੇ।
ਅਮਰਦੀਪ ਜੀ, ਪੰਥਕ ਸੀਟ ਦੀ ਗੱਲ ਕਰ ਰਹੇ ਨੇ, ਹਾਈ ਅਲਰਟ ਤੁਹਾਡੇ ਲਈ ਹੈ। ਪੰਥਕ ਸੀਟ ਦੀ ਗੱਲ ਕਰ ਰਹੇ ਨੇ
ਇਹਨਾਂ ਨੂੰ ਪੁੱਛੋ ਵੀ ਖੰਨੇ,
ਹਾਂਜੀ
ਚੰਨੀ ਜੀ।
ਮੈਂ ਕਿਹਾ ਇਹਨਾਂ ਨੂੰ ਪੁੱਛੋ ਵੀ ਉੱਥੇ ਤੋਂ ਇਹਨਾਂ ਨੂੰ ਵੋਟਾਂ ਕਿੰਨੀਆਂ ਪਈਆਂ ਸੀ।
ਹਾਂਜੀ ਹਾਂਜੀ ਹਾਂਜੀ, ਬੋਲੋ।
ਔਰ ਦੂਜੀ ਗੱਲ, ਖੰਨੇ ਤੋਂ ਦੱਸ ਦੇਣ ਇਹ ਕਿੰਨੀਆਂ ਸੀਟਾਂ ਜਿੱਤ ਗਏ, ਖੰਨਾ ਇਹਨਾਂ ਦੇ ਏਰੀਆ
ਅਸੀਂ ਖੰਨੇ ਲੜੇ ਨਹੀਂ, ਅਸੀਂ
ਠੀਕ ਸਰ।
ਨਾ, ਖੰਨੇ ਦੀ ਵੀ ਦੱਸ ਦਿਓ ਨਾ।
ਸਮਰਾਲੇ ਲੜੇ ਹਾਂ, ਦੋ ਜਿੱਤੇ ਆ ਉੱਥੋਂ।
ਸਰ, ਅੱਜ ਥੋੜਾ ਟਾਈਮ ਘੱਟ ਹੈ, ਵਿਨੋਦ ਭਾਰਤੀ ਜੀ ਕੋਲ 30 ਸੈਕਿੰਡ।
ਅਸੀਂ ਸਮਰਾਲੇ ਲੜੇ ਹਾਂ, ਦੋ ਜਿੱਤੇ ਆ।
ਵਿਨੋਦ ਜੀ, 30 ਸੈਕਿੰਡ, ਤੁਸੀਂ ਹਮੇਸ਼ਾ ਗੱਲ ਮੰਨਦੇ ਹੋ, ਇਸ ਕਰਕੇ ਮੈਂ ਤੁਹਾਨੂੰ ਛੱਡ ਨਹੀਂ ਸਕਦਾ।
ਤੁਸੀਂ ਕਿੰਨੇ ਜਿੱਤੇ ਹੋ ਦੱਸੋ ਜਰਾ।
30 ਸੈਕਿੰਡ 'ਚ ਆਪਣਾ ਜਵਾਬ ਦੇ ਦਿਓ।
ਮੈਂ ਕਿਹਾ ਜੀ ਦੋ ਸਮਰਾਲੇ ਚੋਂ ਜਿੱਤੀਆਂ ਸੀ, ਖੰਨੇ ਅਸੀਂ ਲੜੇ ਨਹੀਂ।
ਇਹ ਸਾਡਾ
ਇਹ ਦੱਸ ਦੇਣ ਕਿੰਨੇ ਲੜੇ ਨੇ
ਚੰਨੀ ਸਾਹਿਬ, 30
ਸੈਮੀਫਾਈਨਲ ਸੀਗਾ।
ਸਮਰਾਲੇ ਤੋਂ, ਕਿੰਨੇ
ਸੈਕਿੰਡਸ ਮੈਂ ਵਿਨੋਦ ਜੀ
ਇਹਨਾਂ ਨੂੰ
ਜਿੱਤੇ ਨੇ ਇਹ?
ਤੁਹਾਨੂੰ ਦੇ ਦਾਂ।
ਮੈਂ ਪੁੱਛਣਾ ਚਾਹਨਾ ਬਈ ਇਹਨਾਂ ਦਾ ਕਿਹੜਾ ਸੈਮੀਫਾਈਨਲ ਸੀ?
ਵਿਨੋਦ ਜੀ,
ਪਾਰਲੀਮੈਂਟ ਦਾ ਇਲੈਕਸ਼ਨ ਵੀ ਇਹਨਾਂ ਦਾ ਸੈਮੀਫਾਈਨਲ ਸੀ, ਇਹਨਾਂ ਦਾ ਫਿਰ ਮਿਡ ਟਰਮ ਪੋਲ ਹੋਈ, ਉਹ ਵੀ ਸੈਮੀਫਾਈਨਲ ਸੀ, ਆਹ ਹੋਇਆ ਸੈਮੀਫਾਈਨਲ ਸੀ। ਔਰ ਇਹਦੇ ਵਿੱਚ ਇਹਨਾਂ ਦੇ 13 ਵਿੱਚੋਂ ਇਹਨਾਂ ਨੇ 13 ਪਾਰਲੀਮੈਂਟ ਦੀਆਂ ਸੀਟਾਂ ਲੜੀਆਂ ਸੀ, ਜਿਹਦੇ ਚ 5 ਦੀ ਜ਼ਮਾਨਤ ਜ਼ਬਤ ਹੋ ਗਈ।
ਠੀਕ ਸਰ।
ਔਰ ਔਰ ਇਹ ਕਿਹਨੂੰ ਸੈਮੀਫਾਈਨਲ ਕਹਿੰਦੇ ਨੇ? ਤਾਂ ਧੱਕੇ ਨਾਲ ਇਲੈਕਸ਼ਨ ਲੜਿਆ ਜਿਹੜਾ।
ਠੀਕ ਠੀਕ ਸਰ, ਅੱਜ ਦੇ ਲਈ ਇੰਨਾ ਹੀ। ਵਿਨੋਦ ਜੀ, ਮੇਰੇ ਪੀਸੀਆਰ ਤੋਂ ਲਗਾਤਾਰ ਕਹਿ ਰਹੇ ਨੇ ਕਿ ਵਾਈਂਡ ਅਪ ਕਰਨ ਦਾ ਸਮਾਂ ਆ ਗਿਆ, ਪਰ ਕਿਉਂਕਿ ਲੋਕ ਵਿਧਾਨ ਸਭਾ 'ਚ 20%, 15 ਤੋਂ 20% ਜ਼ਿਆਦਾ ਵੋਟ ਪੈਂਦਾ ਹੈ, ਤਾਂ ਦੇਖਣਾ ਹੋਏਗਾ ਕਿ ਵਾਕਈ ਇਹ ਸੈਮੀਫਾਈਨਲ ਹੈ ਜਾਂ ਫਿਰ 27 'ਚ ਕੁਝ ਹੋਰ ਰਿਜ਼ਲਟ ਹੁੰਦਾ ਹੈ। ਪਰ ਇਸ ਚੋਣਾਂ 'ਚ ਤਾਂ ਆਮ ਆਦਮੀ ਪਾਰਟੀ ਦਾ ਡੰਕਾ ਵੱਜਦਾ ਹੋਇਆ ਸਾਫ਼ ਤੌਰ ਤੇ ਨਜ਼ਰ ਆਇਆ ਹੈ। ਤੁਸੀਂ ਦੇਖਦੇ ਰਹੋ News State Punjab Himachal ਹਰਿਆਣਾ ਤੇ ਅਸੀਂ ਕਰਦੇ ਰਵਾਂਗੇ ਗੱਲ ਪੰਜਾਬ ਦੀ।